ਤਰੀਕ ਨੂੰ ਸਰਦਾਰ ਸੁਖਬੀਰ ਸਿੰਘ ਨੂੰ ਕਹਿ ਕੇ ਆਇਆ ਸੀ ਕਿ ਜੋ ਗਰੀਬਾਂ ਲਈ, ਧਰਮ ਲਈ, ਬਾਲ ਸਾਹਮਣੇ ਪੰਜਾਬ ਨੇ ਕੀਤਾ, ਤੁਹਾਡੇ ਤੇ ਸਿਰ ਤੇ ਉੱਤੇ ਅਕਾਲ ਪੁਰਖ ਦਾ ਹੱਥ ਹੈ, ਤੁਹਾਡਾ ਵਾਲ ਵਿੰਗਾ ਨਹੀਂ ਹੋਣਾ। ਧੰਨਵਾਦੀ ਹਾਂ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਦਾ, ਜਿਨ੍ਹਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਹਾਜ਼ਰ ਅੰਮ੍ਰਿਤਪਾਲ ਨੂੰ ਲੈ ਕੇ ਕੌਣ ਆਇਆ ਸੀ ਤਾਂ ਪਿਛੋਕੜ ਦੇਖਣਾ ਪਊ। ਅੰਮ੍ਰਿਤਪਾਲ ਨੂੰ ਲੈ ਕੇ ਆਇਆ ਸੀ ਕੇਜਰੀਵਾਲ ਸ਼੍ਰੋਮਣੀ ਅਕਾਲੀ ਦਲ ਦੇ ਮੁਕਾਬਲੇ ਔਰ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਾ ਰੋਲ। ਦੱਸੋ, ਕਿਸੇ ਬੰਦੇ ਦੀ ਕੋਈ ਐਡਵਰਟਾਈਜ਼ਮੈਂਟ ਨਾ ਹੋਵੇ ਤੇ ਅਗਲੇ ਦਿਨ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੋਵੇ, ਉਹ ਬੰਦਾ ਖਾਲਿਸਤਾਨ ਦੀਆਂ ਗੱਲਾਂ ਕਰੇ, ਪੰਜਾਬ ਸਰਕਾਰ ਅਸਲੇ ਦੇ ਲਾਇਸੈਂਸ ਬਣਾ ਕੇ ਦੇਵੇ। ਤੇ ਪਹਿਲੀ ਵਾਰੀ ਹੈ, ਬਹੁਤ ਮਹਾਂਪੁਰਸ਼ਾਂ ਨੇ ਪ੍ਰਚਾਰ ਕੀਤੇ, ਪਰ ਕਿਸੇ ਨੇ ਗੁਰੂ ਘਰ ਜਾ ਕੇ ਗੁੰਡਾਗਰਦੀ ਨਹੀਂ ਸੀ ਕੀਤੀ, ਤੋੜ ਭੰਨਾ ਨਹੀਂ ਸੀ ਕੀਤੀਆਂ ਜੋ। ਤੇ ਮੈਨੂੰ ਦੁੱਖ ਹੈ ਇਸ ਗੱਲ ਦਾ ਕਿ ਜਿਸ ਬੰਦੇ ਨੇ ਹੁੱਲੜਬਾਜ਼ੀ ਕਰੀ, ਪੁਲਿਸ ਵਾਲਿਆਂ ਦੇ ਸਿਰ ਪਾੜੇ ਤੇ ਮਹੀਨਾ ਤਕਰੀਬਨ ਇਹਨਾਂ ਨੇ ਕਿਸੇ ਨੇ ਪੁੱਛਿਆ। ਉਹਨੇ ਇਹ ਗੱਲ ਆਖੀ ਅੰਮ੍ਰਿਤਪਾਲ ਨੇ, ਅਸੀਂ ਅੰਮ੍ਰਿਤ ਸ਼ਾਹ ਨੂੰ ਮਾਰਾਂਗੇ ਫਲਾਣੇ ਨੂੰ। ਉਸ ਤੋਂ ਬਾਅਦ ਸਖਤੀ ਹੋਈ। ਭਗਵੰਤ ਮਾਨ ਨੂੰ ਇਹਨਾਂ ਨੇ ਕਿਹਾ ਕਿ ਤੁਸੀਂ ਪਤਾ ਤੁਹਾਨੂੰ ਇਹ ਜੀ ਖਾਲਿਸਤਾਨ ਦੇ ਨਾਲ ਹੈ, ਬੰਬ ਬਣਾਉਂਦਾ ਰਿਹਾ, ਕਰਦਾ ਰਿਹਾ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਐਨ ਐਸ ਏ ਇਹਨਾਂ ਦਾ ਬਕਵਾਸ ਹੈ, ਉਹਨਾਂ ਬੰਦਿਆਂ ਨੂੰ ਸੇਫ ਕਰਿਆ ਸੀ ਤਾਂ ਕਿ ਦੋ ਹਜ਼ਾਰ ਸਤਾਈ ਵਿੱਚ ਅਕਾਲੀ ਦਲ ਦੇ ਖਿਲਾਫ ਵਰਤਿਆ ਜਾ ਸਕੇ।
ਅੱਜ ਇਕੱਤਰਤਾ ਹੋਈ ਹੈ ਅਕਾਲੀ ਦਲ ਪਾਰਟੀ ਦੀ, ਕੀ ਕਹਿਣਾ ਚਾਹੁੰਦੇ?
ਇਹ ਜੋ ਅੱਜ ਦੀ ਇਕੱਤਰਤਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਦਾਸ ਦੇ ਅਸਥਾਨ ਵੱਲੋਂ, ਦਾਸ ਵੱਲੋਂ ਉਹਨਾਂ ਦੀ ਦੇਹ ਅਰੋਗਤਾ ਲਈ ਸਹਿਜ ਪਾਠ ਸਾਹਿਬ ਕਰੇ ਗਏ ਸਨ। ਉਸ ਤੋਂ ਉਪਰੰਤ ਇਕੱਤਰਤਾ ਹੋਈ ਹੈ ਪੰਥ ਦੀ ਚੜ੍ਹਦੀ ਕਲਾ ਲਈ। ਜੋ ਭੁਲੇਖੇ ਪੰਥ ਵਾਸਤੇ ਪਾਏ ਜਾ ਰਹੇ ਹਨ, ਕੁਝ ਲੋਕ ਅਕਾਲ ਤਖਤ ਸਾਹਿਬ ਦਾ ਨਾਂ ਲੈਂਦੇ ਆ। ਤੇ ਮੈਨੂੰ ਦੁੱਖ ਹੈ ਇਸ ਗੱਲ ਦਾ ਕਿ ਜਿਸ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਪੈਦਾਇਸ਼ ਹੋਈ, ਅਠਾਰਾਂ ਮਾਰਚ ਨੂੰ ਕੁਛ ਪੰਥ ਦੋਖੀਆਂ ਨੇ ਉਸ ਤਖਤ ਤੋਂ ਹੀ ਅਕਾਲੀ ਦਲ ਨੂੰ ਖਤਮ ਕਰਨ ਦੀ ਕੋਸ਼ਿਸ਼ਾਂ ਕੀਤੀਆਂ, ਪਰ ਸਤਿਗੁਰ ਕਿਰਪਾ ਕਰਨਗੇ। ਉਣੰਜਾ ਸਾਲ ਦਾ ਮੇਰਾ ਤਜਰਬਾ ਹੈ, ਸ਼੍ਰੋਮਣੀ ਅਕਾਲੀ ਦਲ ਸਵਾ ਚੜ੍ਹਦੀ ਕਲਾ ਵਿੱਚ ਰਹੂ। ਪਿੱਛੇ ਜੇ ਅਕਾਲ ਤਖਤ ਸਾਹਿਬ ਤੋਂ ਹੀ ਇਹ ਸਾਜ਼ਿਸ਼ਾਂ ਰਚੀਆਂ ਗਈਆਂ ਸਨ, ਇੱਕੋ ਇੱਕ ਵੱਡਾ ਕਾਰਨ ਸੀ ਕਿ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾ ਦੇਣਾ। ਉਸ ਤੋਂ ਬਾਅਦ ਇਹ ਕੰਮ ਚੱਲਿਆ ਤੇ ਪਹਿਲੀ ਵਾਰੀ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਸੇ ਨੂੰ ਗਾਲਾਂ ਕੱਢੀਆਂ ਹੋਣ, ਉਹ ਵੀ ਤਖਤ ਦੇ ਉੱਪਰ ਸੱਚ ਬੋਲਣ ਦੇ ਇੰਨੀ ਗੱਲ ਕਹਿਣ ਤੇ ਕਿ ਬਾਦਲ ਸਾਹਿਬ ਦੀ ਬੇਟੀ ਦੀ ਸ਼ਾਦੀ ਜਲਦੀ ਫੈਸਲਾ ਕਰ ਦਿਓ, ਉਹਨੂੰ ਗਾਲਾਂ ਕੱਢੀਆਂ ਹੋਣ। ਮੈਨੂੰ ਸਮਝ ਨਹੀਂ ਆਉਂਦੀ ਕਿ ਜਥੇਦਾਰ ਰਘਬੀਰ ਸਿੰਘ ਜੀ ਬਹੁਤ ਵੱਡੀ ਮਹਾਨ ਸ਼ਕਤੀ ਹਨ, ਉਹ ਵੀ ਚੁੱਪ ਕਰਕੇ ਬੈਠੇ ਵਿਚਾਰੇ ਦੇਖਦੇ ਰਹੇ। ਉਹਨਾਂ ਨੂੰ ਬੇਵਸ ਕੀਤਾ ਹੋਇਆ ਸੀ। ਦੋ ਤਰੀਕ ਨੂੰ ਅਕਾਲ ਤਖਤ ਸਾਹਿਬ ਦੇ ਉੱਪਰ ਇੱਕ ਡਰਾਮਾ ਕੀਤਾ ਗਿਆ ਹਰਪ੍ਰੀਤ ਸਿੰਘ ਵੱਲੋਂ। ਉਹ ਚੰਦੂ ਮਾਜਰਾ ਨੇ ਵਾਰ ਹੱਥ ਥੱਲੇ ਕਰ, ਇੱਧਰ ਹੋ ਉੱਧਰ ਹੋ, ਉਹ ਡਰਾਮਾ ਸੀ। ਉਸ ਤੋਂ ਬਾਅਦ ਲਿਖ ਕੇ ਸਬੂਤ ਵੀ ਦਿੱਤੀਆਂ ਗਈਆਂ ਮੂਵੀਆਂ, ਪਰ ਕੋਈ ਐਕਸ਼ਨ ਨਹੀਂ। ਤੇ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਬਾਦਲ ਪਰਿਵਾਰ ਨੂੰ ਰਾਜਸੀ ਤੇ ਧਾਰਮਿਕ ਤੌਰ ਤੇ ਖਤਮ ਕਰਨ ਦੀਆਂ ਸਾਜ਼ਿਸ਼ਾਂ ਸਨ, ਫੇਲ ਹੋਈਆਂ। ਅੱਗੇ ਵੀ ਕਿਹਾ ਸੀ ਕਿ ਅਕਾਲ ਤਖਤ ਤੇ ਬੈਠਿਆਂ ਸਰਦਾਰ ਬਾਦਲ ਦੀ ਕੁਰਸੀ ਦੀ ਲੱਤ ਟੁੱਟ ਕੇ ਪੈਰ ਤੇ ਸੱਟ ਵੱਜੀ ਸੀ। ਪਹਿਲਾ ਮਨਸੂਬਾ ਹਰਪ੍ਰੀਤ ਸਿੰਘ ਉਹਨਾਂ ਦਾ ਸੁਖਬੀਰ ਸਿੰਘ ਤੋਂ ਲੈਟਰੀਨਾਂ ਸਾਫ਼ ਕਰਾਉਣ 'ਚ ਫੇਲ ਹੋਏ ਸੀ। ਤੇ ਉਸ ਤੋਂ ਬਾਅਦ ਦੋ ਵਾਲਾ ਵੀ ਦਸ ਤੀਹ ਤਰੀਕ ਨੂੰ ਸਰਦਾਰ ਸੁਖਬੀਰ ਸਿੰਘ ਨੂੰ ਕਹਿ ਕੇ ਆਇਆ ਸੀ ਕਿ ਜੋ ਗਰੀਬਾਂ ਲਈ, ਧਰਮ ਲਈ, ਬਾਦਲ ਸਾਹਿਬ ਨੇ ਪੰਜਾਬ ਲਈ ਕੀਤਾ, ਤੁਹਾਡੇ ਦੇ ਸਿਰ ਤੇ ਉੱਤੇ ਅਕਾਲ ਪੁਰਖ ਦਾ ਹੱਥ ਹੈ, ਤੁਹਾਡਾ ਵਾਲ ਵਿੰਗਾ ਨਹੀਂ ਹੋਣਾ। ਧੰਨਵਾਦੀ ਹਾਂ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਦਾ, ਜਿਨ੍ਹਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਹਾਜ਼ਰ ਆ ਕੇ ਉੱਥੋਂ ਬਚਾਇਆ।
ਭਾਈ ਅੰਮ੍ਰਿਤਪਾਲ ਸਿੰਘ ਦੀ ਐਨਐਸਏ ਤੋੜੀ ਗਈ ਆ, ਦੂਜਿਆਂ ਦੀ ਤੋੜੀ ਗਈ ਐਨਐਸਏ, ਅੰਮ੍ਰਿਤਪਾਲ ਦੀ ਨਹੀਂ ਤੋੜੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੰਮ੍ਰਿਤਪਾਲ ਨੂੰ ਲੈ ਕੇ ਕੌਣ ਆਇਆ ਸੀ ਤਾਂ ਪਿਛੋਕੜ ਦੇਖਣਾ ਪਊ। ਅੰਮ੍ਰਿਤਪਾਲ ਨੂੰ ਲੈ ਕੇ ਆਇਆ ਸੀ ਕੇਜਰੀਵਾਲ ਸ਼੍ਰੋਮਣੀ ਅਕਾਲੀ ਦਲ ਦੇ ਮੁਕਾਬਲੇ ਔਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਰੂਪ ਦੇਣ ਦਾ। ਤੁਸੀਂ ਪ੍ਰੈਸ ਰਿਪੋਰਟਰ ਹੋ, ਦੱਸੋ ਕਿਸੇ ਬੰਦੇ ਦੀ ਕੋਈ ਐਡਵਰਟਾਈਜ਼ਮੈਂਟ ਨਾ ਹੋਵੇ ਤੇ ਅਗਲੇ ਦਿਨ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੋਵੇ, ਉਹ ਬੰਦਾ ਖਾਲਿਸਤਾਨ ਦੀਆਂ ਗੱਲਾਂ ਕਰੇ, ਪੰਜਾਬ ਸਰਕਾਰ ਅਸਲੇ ਦੇ ਲਾਇਸੈਂਸ ਬਣਾ ਕੇ ਦੇਵੇ। ਤੇ ਪਹਿਲੀ ਵਾਰੀ ਹੈ, ਬਹੁਤ ਮਹਾਂਪੁਰਸ਼ਾਂ ਨੇ ਪ੍ਰਚਾਰ ਕੀਤੇ, ਪਰ ਕਿਸੇ ਨੇ ਗੁਰੂ ਘਰ ਜਾ ਕੇ ਗੁੰਡਾਗਰਦੀ ਨਹੀਂ ਸੀ ਕੀਤੀ, ਤੋੜ ਭੰਨਾ ਨਹੀਂ ਸੀ ਕੀਤੀਆਂ ਜੋ ਉਹਨਾਂ ਨੇ ਜਲੰਧਰ ਕੀਤੀਆਂ। ਉਸ ਤੋਂ ਬਾਅਦ ਅਜਨੈਲ ਵਾਲਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਰੂਪ ਦੀ ਉੱਥੇ ਇਹਨਾਂ ਨੇ ਬੇਅਦਬੀ ਕਰੀ। ਅੱਜ ਤੱਕ ਫਿਰ ਕੁਝ ਲੋਕ ਇਹ ਕਹਿਣਾ ਚਾਹੁੰਦਾ ਕਿ ਫੌਜ ਵੀ ਗੁਰੂ ਗ੍ਰੰਥ ਸਾਹਿਬ ਨੂੰ ਰੱਖਦੀ ਹੈ। ਖਾਲਸਾ ਜੀ, ਫੌਜ ਗੁਰੂ ਗ੍ਰੰਥ ਸਾਹਿਬ ਨੂੰ ਬਾਰਡਰ ਦੇ ਉੱਤੇ ਰੱਖ ਕੇ ਮਗਰ ਪਿੱਛੇ ਨਹੀਂ ਲੁਕਦੀ, ਸਤਿਕਾਰ ਨਾਲ ਕਰਦੇ ਆ। ਤੇ ਮੈਨੂੰ ਦੁੱਖ ਹੈ ਇਸ ਗੱਲ ਦਾ ਕਿ ਜਿਸ ਬੰਦੇ ਨੇ ਹੁੱਲੜਬਾਜ਼ੀ ਕਰੀ, ਪੁਲਿਸ ਵਾਲਿਆਂ ਦੇ ਸਿਰ ਪਾੜੇ ਤੇ ਮਹੀਨਾ ਤਕਰੀਬਨ ਇਹਨਾਂ ਨੇ ਕਿਸੇ ਨੇ ਪੁੱਛਿਆ ਹੀ ਨਹੀਂ। ਹਰ ਉਹਨੇ ਇਹ ਗੱਲ ਆਖੀ ਅੰਮ੍ਰਿਤਪਾਲ ਨੇ, ਅਸੀਂ ਅੰਮ੍ਰਿਤ ਸ਼ਾਹ ਨੂੰ ਮਾਰਾਂਗੇ ਫਲਾਣੇ ਨੂੰ। ਉਸ ਤੋਂ ਬਾਅਦ ਸਖਤੀ ਹੋਈ। ਭਗਵੰਤ ਮਾਨ ਨੂੰ ਇਹਨਾਂ ਨੇ ਕਿਹਾ ਕਿ ਤੁਸੀਂ ਪਤਾ ਤੁਹਾਨੂੰ ਇਹ ਜੀ ਖਾਲਿਸਤਾਨ ਦੇ ਨਾਲ ਹੈ, ਬੰਬ ਬਣਾਉਂਦਾ ਰਿਹਾ, ਕਰਦਾ ਰਿਹਾ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ ਲੱਗਿਆ, ਇਹਨਾਂ ਨੇ ਐਨ ਐਸ ਏ ਕਿ ਇਹਨਾਂ ਦਾ ਬਕਵਾਸ ਹੈ, ਉਹਨਾਂ ਬੰਦਿਆਂ ਨੂੰ ਸੇਫ ਕਰਿਆ ਸੀ ਤਾਂ ਕਿ ਦੋ ਹਜ਼ਾਰ ਸਤਾਈ ਵਿੱਚ ਅਕਾਲੀ ਦਲ ਦੇ ਖਿਲਾਫ ਵਰਤਿਆ ਜਾ ਸਕੇ। ਉਸ ਤੋਂ ਬਾਅਦ ਬੀਜੇਪੀ ਦੇ ਹੱਥ ਚੜ੍ਹੇ। ਅੱਜ ਉਹ ਫੇਰ ਡਰਾਮਾ। ਮੈਨੂੰ ਇਸ ਗੱਲ ਦਾ ਸ਼ੱਕ ਹੈ ਕਿ ਇਹ ਮੁੜ ਕੇ ਉਹਨਾਂ ਨੂੰ ਲਿਆ ਕੇ ਉਹੀ ਪੁਲਿਸ ਮੁਕਾਬਲੇ ਬਣਾ ਕੇ, ਕਿਉਂਕਿ ਕੰਮ ਖਤਮ ਹੋ ਗਿਆ, ਉਧਰ ਨਾ ਤੁਰ ਜਾਣ। ਜੋ ਇੰਨਾ ਲੰਮਾ ਸਮਾਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਸੀ, ਅੱਜ ਤੱਕ ਇਤਿਹਾਸ ਵਿੱਚ ਕਦੇ ਨਹੀਂ। ਉਹ ਮਨਸਾ ਸੀ ਹਰਪ੍ਰੀਤ ਦੀ ਮੇਨ ਤੌਰ ਤੇ।
ਕਿ ਆਉਣ ਇਲੈਕਸ਼ਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਨਾ ਲੜ ਸਕੇ ਕਿਉਂਕਿ ਜਿੱਤਦੇ ਸੀ। ਮੰਡੀਆਂ 'ਚ ਇਸੇ ਹਰਪ੍ਰੀਤ ਦੀ ਮੈਂ ਤੁਹਾਨੂੰ ਮਾਂ ਪਾਰਟੀ ਕਹੂੰਗਾ ਜਿਨ੍ਹਾਂ ਦੇ ਰਾਗ ਚੜ੍ਹੇ ਤੇ ਜਾਂਦਾ ਰਿਹਾ, ਕਿਉਂਕਿ ਅੱਜ ਤੱਕ ਇਤਿਹਾਸ ਹੈ ਕਿਸੇ ਵੀ ਅਜਿਹੀ ਥਾਂ ਤੇ ਜਿੱਥੇ ਆਂਡਾ, ਮੀਟ, ਸ਼ਰਾਬ ਜਾਂ ਨਿਗੁਰਾ ਉਹਦੀ ਅਰਦਾਸ ਨਹੀਂ ਕਰ ਸਕਦੇ। ਚੰਨੀ ਦੇ ਵੀ ਕਰਕੇ ਆਇਆ। ਭਗਵੰਤ ਮਾਨ ਨੇ ਦੂਜੀ ਸ਼ਾਦੀ ਕਰਾਈ, ਸ਼ਰਮਨਾਕ ਕਾਰਾ ਸੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਸ ਦਿਨ ਬੇਅਦਬੀ ਹੋਈ, ਪੁਲਿਸ ਨੇ ਜੋੜਿਆਂ ਸਮੇਤ ਪਾਲਕੀ ਦੇ ਅੰਦਰ ਗਏ, ਇਹਨੇ ਨਹੀਂ ਪੁੱਛਿਆ। ਇੱਕ ਵਾਰੀ ਫੈਸਲਾ ਹੋਇਆ ਬੰਦੀ ਸਿੰਘਾਂ ਬਾਰੇ, ਉੱਥੇ ਦਾਦੂਵਾਲ, ਜਿਸ ਦਾਦੂਵਾਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੜਾਈ, ਉਸ ਨੂੰ ਇਹਨਾਂ ਨੇ ਉਹਦਾ ਮੈਂਬਰ ਬਣਾਇਆ। ਫਿਰ ਫੈਸਲਾ ਹੋਇਆ ਸੰਗਰੂਰ ਦੀ ਇਲੈਕਸ਼ਨ ਲੜਨੀ ਸੀ, ਉੱਥੇ ਬੰਦੀ ਸਿੰਘ ਦਾ ਪਰਿਵਾਰ ਲੜੂ, ਉਹ ਭੈਣ ਸਾਡੀ ਉੱਥੋਂ ਲੜੀ। ਸਿਮਰਨਜੀਤ ਸਿੰਘ ਮਾਨ ਨੇ ਵਿਰੋਧ ਕਰਿਆ ਕਿ ਇਹਨਾਂ ਨੇ ਉਹਨੂੰ ਸੱਦਿਆ।
ਲੋਕਾਂ ਦੀ ਦੁਵਿਧਾ ਹੈ ਤਾਂ ਜੀ ਵੀ ਇਹ ਪੰਥਕ ਪਾਰਟੀ ਹੈ ਕਿਹੜੀ, ਜਿਹੜੀ ਭਾਈ ਅੰਮ੍ਰਿਤਪਾਲ ਔਰ ਖਾਲਸਾ ਨੇ ਬਣਾਈ ਹੈ ਜਾਂ ਹਾਂ ਜਾਂ ਜਾਂ ਸਿਮਰਨਜੀਤ ਸਿੰਘ ਮਾਨ ਜਾਂ ਸ਼੍ਰੋਮਣੀ ਅਕਾਲੀ ਦਲ?
ਬੀਬੀ ਸ਼੍ਰੋਮਣੀ ਅਕਾਲੀ ਦਲ ਹੀ ਪੰਥਕ ਹੈ। ਇਹ ਅੰਮ੍ਰਿਤਪਾਲ ਹੋਵੇ ਚਾਹੇ ਉਹ ਇੱਥੇ ਹੋਰ ਬਹੁਤ ਤੁਰੀਆਂ ਫਿਰਦੀਆਂ, ਸਾਰੀਆਂ ਪੰਥ ਨੂੰ ਢਾਹ ਲਾਉਣ ਵਾਸਤੇ ਏਜੰਸੀਆਂ ਨੇ ਖੜੀਆਂ ਕੀਤੀਆਂ। ਹੁਣ ਅਮਰ ਜੋ ਸਿਮਰਨਜੀਤ ਮਾਨ ਬਾਰੇ ਮੈਂ ਕਹਿਣਾ ਚਾਹੁੰਦਾ ਕਿ ਇਲੈਕਸ਼ਨ ਲੜੀ, ਜਿੱਤੇ ਤੇ ਸਹੁੰ ਕਿਉਂ ਨਹੀਂ ਜੀ ਚੱਕੀ? ਕਿਰਪਾਨ ਦਾ ਮਸਲਾ ਪਾਇਆ ਕਿਉਂ? ਕਿਉਂਕਿ ਉਹਦਾ ਯਾਰ ਅੰਦਰ ਉਸ ਵੇਲੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਸੀ। ਜਦੋਂ ਵਾਜਪਾਈ ਸਾਹਿਬ ਆਏ ਤੇ ਫਿਰ ਬਿਨਾਂ ਕਿਰਪਾਨ ਤੋਂ ਸਰਦਾਰ ਕਿਉਂ ਗਿਆ? ਇਹਦੀ ਬੇਟੀ ਨੇ ਕਿਤਾਬ ਲਿਖੀ ਕਿ ਜੇਲ੍ਹ 'ਚ ਮੇਰੇ ਪਿਤਾ ਜੀ ਦਾ ਬਹੁਤ ਸਤਿਕਾਰ ਹੋਇਆ। ਇਹ ਕਹਿੰਦਾ ਮੇਰੇ ਨਹੁੰ ਕੱਟਿਆ ਤੇ ਨਹੁੰ ਕੱਟੇ ਤੇ ਫਿਰ ਇਹਨੇ ਕਾਰਵਾਈ ਕਿਉਂ ਨਹੀਂ ਕਰੀ? ਪਹਿਲਾ ਸ਼ਖਸ ਸਿਮਰਨਜੀਤ ਮਾਨ ਜਿਹਨੇ ਨਿਰਦੋਸ਼ੀਆਂ ਨੂੰ ਫਰੀਦਕੋਟ ਦੇ ਵਿੱਚ ਮਾਰਿਆ। ਉਸ ਵੇਲੇ ਦੇ ਏਡੀਸੀ ਸਾਹਿਬ ਨੇ ਪੁੱਛਿਆ ਕਿ ਇਹ ਕੀ ਕਰਿਆ? ਇਹ ਕਹਿੰਦਾ ਮੈਨੂੰ ਗੁੱਸਾ ਆਇਆ, ਮੇਰੇ ਸਿਪਾਹੀ ਨੂੰ ਗਾਲ ਕੱਢਦੇ ਸੀ, ਮੈਂ ਰਿਵਾਲਵਰ ਕੱਢ ਕੇ ਮਾਰਤੇ। ਤੇ ਸਿਮਰਨਜੀਤ ਮਾਨ ਤੇ ਪਰਚਾ ਕਦੋਂ ਦਰਜ ਹੋਊਗਾ ਜੀ? ਇਹ ਹੁਣ ਮੰਨੀ ਜਾ ਰਿਹਾ ਮੈਂ ਸ਼ਰਾਬ ਵੀ ਪੀਣਾ, ਸਾਰਾ ਕੁਝ ਕਰਦਾ। ਪੰਥ ਇੱਕ ਹੈ, ਸ਼੍ਰੋਮਣੀ ਅਕਾਲੀ ਦਲ ਇੱਕ ਹੈ, ਜਿਹਦੀ ਚੋਣ ਨਿਸ਼ਾਨ ਤੱਕੜੀ ਹੈ। ਦੋ ਹਜ਼ਾਰ ਪਚਾਨਵੇਂ ਦੇ ਵਿੱਚ ਤਕਰੀਬਨ ਇਹ ਫੈਸਲਾ ਹੋਇਆ ਸੀ ਹਿੰਦੁਸਤਾਨ ਇਲੈਕਸ਼ਨ ਕਮਿਸ਼ਨ ਵੱਲੋਂ ਕਿ ਕੋਈ ਵੀ ਧਾਰਮਿਕ ਪਾਰਟੀ ਸਿਆਸਤ ਹਿੱਸਾ ਨਹੀਂ ਲਊਗੀ। ਉਸ ਵੇਲੇ ਫਿਰ ਸ਼੍ਰੋਮਣੀ ਗੁਰਦੁਆਰਾ ਕਮੇਟੀ ਜਿਹੜੀ ਹੈ ਉਹ ਇਲੈਕਸ਼ਨ ਲੜੀ, ਟਰੈਕਟਰ ਚੋਣ ਨਿਸ਼ਾਨ ਹੋਇਆ ਸੀ ਤੇ ਤੱਕੜੀ ਸੀ ਅਕਾਲੀ ਦਲ ਦੀ। ਹੁਣ ਇਹ ਜੋ ਲੋਕ ਫੇਲ ਹੋ ਚੁੱਕੇ ਆ, ਕਿਸਾਨੀ ਪੰਜਾਬ ਦੇ ਵਿੱਚ ਹੈ, ਕਿਸਾਨੀ ਅਕਾਲੀ ਦਲ ਹੈ। ਜੇ ਅੱਜ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਮੋਦੀ ਆਪਣੀ ਗੱਦੀ ਤੇ ਬੈਠਾ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਕਰਕੇ ਤੇ ਕਿਸਾਨਾਂ ਕਰਕੇ ਬੈਠਾ, ਜਿਨ੍ਹਾਂ ਨੇ ਐਮਰਜੈਂਸੀ ਵੇਲੇ ਮੋਰਚਾ ਲਾ ਕੇ ਇਹ ਜਿੱਤਾਂ ਜਿੱਤ ਕੇ ਦਿੱਤੀਆਂ ਸੀ। ਜੋ ਲੰਮਾ ਸਮਾਂ ਸੁਖਬੀਰ ਨੂੰ ਮੇਨ ਇਹਨਾਂ ਦਾ ਕਾਰਨ ਸੀ ਇਲੈਕਸ਼ਨ ਨਾ ਲੜਨ, ਪੰਚਾਇਤਾਂ ਦੀਆਂ ਚੋਣਾਂ, ਅੰਮ੍ਰਿਤ ਜਿਹੜੀ ਹੈ ਹਰਪ੍ਰੀਤ ਦੀ ਮਾਂ ਪਾਰਟੀ, ਮੈਂ ਤੁਹਾਨੂੰ ਕਹੂੰਗਾ ਝਾੜੂ ਵਾਲਿਆਂ ਨੇ ਮੰਡੀਆਂ 'ਚ ਫਸਲਾਂ ਰੋਲਣੀਆਂ ਸੀ, ਅਕਾਲੀ ਦਲ ਉੱਥੇ ਨਾ ਜਾਵੇ ਉਹਨੂੰ ਰੋਕਣ ਲਈ ਸਭ ਤੋਂ ਸ਼ਰਮਨਾਕ ਕਾਰਾ ਸੀ ਬਾਦਲ ਸਾਹਿਬ ਦੀ ਬੇਟੀ ਦਾ ਵਿਆਹ ਖਰਾਬ ਕਰਨ ਲਈ। ਪਰ ਗੁਰੂ ਦਾ ਉਹਨਾਂ ਦੇ ਸਿਰ ਤੇ ਹੱਥ ਹੈ, ਪੰਥ ਚੜ੍ਹਦੀ ਕਲਾ ਵਿੱਚ ਰਹੂ, ਕੌਮ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ। ਜਦੋਂ ਆ ਪਿੱਛੇ ਹੁਣ ਇਹਨਾਂ ਦਾ ਸਮਝੌਤੇ ਦੀ ਗੱਲ ਬੀਜੇਪੀ ਨੇ ਕਰੀ, ਉਹਨਾਂ ਆਖਿਆ ਕਿ ਕਿਸਾਨਾਂ ਦੀ ਗੱਲ ਨਹੀਂ ਕਰਨੀ, ਕਿਉਂਕਿ ਕਿਸਾਨਾਂ ਨੇ ਵਾਜਪਾਈ ਸਾਹਿਬ ਨੂੰ, ਮੋਦੀ ਸਾਹਿਬ ਨੂੰ ਗਾਲਾਂ ਕੱਢੀਆਂ, ਧੌਣ ਤੇ ਗੋਡਾ ਰੱਖਾਂਗੇ, ਤੁਸੀਂ ਕਿਸਾਨਾਂ ਦੀ ਗੱਲ ਨਹੀਂ ਕਰਨੀ, ਬੰਦੀ ਸਿੰਘਾਂ ਦਾ ਨਹੀਂ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਇੱਕੋ ਗੱਲ ਕਹਿ ਕੇ ਉੱਠੇ ਆਏ ਸੀ ਕਿ ਮੈਂ ਨਾ ਅਕਾਲੀ ਦਲ ਵੇਚਣ ਆਇਆ, ਨਾ ਮੈਂ ਪੰਥ ਵੇਚਣ ਆਇਆ, ਸਰਕਾਰ ਬਣੇ ਨਾ ਬਣੇ, ਮੈਂ ਆਪਣਾ ਪੰਜਾਬ, ਮੈਂ ਆਪਣੀ ਕਿਸਾਨੀ ਉਹਨਾਂ ਨੂੰ ਬਚਾਉਣਾ। ਸੋ ਇਸ ਕਰਕੇ ਹੁਣ ਜੋ ਇਹ ਲੋਕ ਚੱਲੇ ਨੇ, ਜੋ ਵੀ ਵਿਅਕਤੀ ਕਿਸੇ ਪਾਰਟੀ ਵਿੱਚ ਹੋਵੇ, ਜਦੋਂ ਛੱਡ ਕੇ ਦੂਜੇ ਪਾਸੇ ਜਾਂਦਾ ਹੈ, ਉਹ ਰਸਤਾ ਸਿਆਸਤ ਦੀ ਸ਼ਮਸ਼ਾਨ ਘਾਟ ਨੂੰ ਜਾਂਦਾ ਹੈ, ਸ਼ਮਸ਼ਾਨ ਘਾਟ ਦਾ ਸੁਆਹ ਬਣਦੀ ਹੈ। ਮੈਂ ਆਪਣੇ ਲੰਮੇ ਸਮੇਂ ਦੇ ਵਿੱਚ ਵੱਡੇ ਵੱਡੇ ਲੀਡਰ ਇਸੇ ਤਰ੍ਹਾਂ ਸੁਆਹ ਹੁੰਦੇ ਦੇਖੇ ਆ। ਮੈਂ ਵਿਸ਼ੇਸ਼ ਤੌਰ 'ਤੇ ਮੱਖਣ ਬਰਾੜ ਨੂੰ ਬੇਨਤੀ ਕਰੂੰ ਕਿ ਦੁਬਾਰਾ ਵਿਚਾਰਾਂ ਕਰੋ, ਯਾਰੀਆਂ ਦੋਸਤੀਆਂ ਠੀਕ ਹੈ, ਤੁਹਾਡੀ ਆਲੀ ਸਾਹਿਬ ਨਾਲ ਪਿਆਰ ਹੈ, ਉਹ ਪਿਆਰ ਆਪਣਾ ਅਲੱਗਾ ਰੱਖੋ, ਪਰ ਪੰਥ ਨਾਲ ਚੱਲੀਏ, ਇਹ ਮੇਰੀ ਬੇਨਤੀ ਹੈ। ਸਮੁੱਚੀ ਕੌਮ ਨੂੰ ਮੈਂ ਬੇਨਤੀ ਕਰਦਾ ਕਿ ਅਕਾਲੀ ਦਲ ਨਾਲ ਜੁੜ ਗਏ। ਪੁੱਛੋ ਇਹਨਾਂ ਲੋਕਾਂ ਨੂੰ ਜਿਹੜੇ ਪਹਿਲਾਂ ਅਕਾਲੀ ਦਲ ਦੀ ਪਰਚੀਆਂ ਕੱਟਦੇ ਰਹੇ, ਹੁਣ ਦੂਜੀਆਂ ਦਿੰਦੇ ਆ। ਪਰ ਮੈਨੂੰ ਮਾਣ ਹੈ ਗੁਰੂ ਸਾਹਿਬਾਨ ਦੇ ਉੱਪਰ, ਪੰਥ ਆਊ ਸਤਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਫਿਰ ਸਰਕਾਰ ਬਣੂ। ਵੱਡੀ ਗੱਲ ਦੱਸ ਦੇਵਾਂ ਕਿ ਪਹਿਲੀ ਬੀਜੇਪੀ ਤੇ ਹੁਣ ਬੀਜੇਪੀ ਦਾ ਫਰਕ ਹੈ। ਉਹ ਬੀਜੇਪੀ ਸੀ ਵਾਜਪਾਈ ਸਾਹਿਬ ਵਾਲੀ, ਪੰਜਾਬ ਦੇ ਵਿੱਚ ਬਹੁਤ ਵੱਡੇ ਲੀਡਰ ਸਨ ਸਾਡੇ ਜਿਹੜੇ ਪੰਜਾਬ ਨਾਲ ਪਿਆਰ ਕਰਦੇ ਸੀ। ਹੁਣ ਉਹ ਬੀਜੇਪੀ ਪੰਜਾਬ ਦੇ ਵਿੱਚ ਖੁੰਝੇ ਲਾਈ ਹੋਈ ਹੈ। ਅੱਜ ਦੱਸੋ, ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਪੰਜਾਬ ਬੀਜੇਪੀ ਦਾ ਪ੍ਰਧਾਨ ਕੌਣ ਹੈ? ਕਾਂਗਰਸ ਵਾਲਾ। ਪੰਜਾਬ ਬੀਜੇਪੀ ਦੀ ਇਸਤਰੀ ਜੋ ਵਿੰਗ ਹੈ ਨਾ, ਉਹਦੀ ਪ੍ਰਧਾਨ ਕੌਣ ਹੈ? ਕੈਪਟਨ ਅਮਰਿੰਦਰ ਸਿੰਘ ਦੀ ਬੇਟੀ। ਤੇ ਇਹਨਾਂ ਦੇ ਪੱਲੇ ਰਹਿ ਕੀ ਗਿਆ? ਅੱਜ ਪੰਜਾਬ ਬੀਜੇਪੀ ਦਾ ਮੈਂਬਰ ਵਰਕਰ ਚੁੱਪ ਬੈਠੇ ਆ, ਸਬਰ ਕਰਨਗੇ ਸਮਾਂ ਛੇਤੀ। ਮੇਰੀ ਜੋ ਉਮੀਦ ਹੈ ਕਿ ਦੋ ਹਜ਼ਾਰ ਪੱਚੀ ਵਿੱਚ ਹੀ ਵੱਡੀ ਬਗਾਵਤ ਮੋਦੀ ਦੇ ਖਿਲਾਫ ਇਸ ਦੀ ਪਾਰਟੀ ਵਿੱਚ ਉੱਠੂਗੀ, ਵਾਜਪਾਈ ਗਰੁੱਪ ਫੇਰ ਅੱਗੇ ਆਊ, ਫਿਰ ਸਮੁੱਚੇ ਇਕੱਤਰਤਾ ਹੋਊ। ਬਾਦਲ ਸਾਹਿਬ ਨੇ ਸਮੁੱਚਾ ਜੀਵਨ ਭਾਈਚਾਰਕ ਸਾਂਝ ਲਈ ਤਰੱਕੀ ਲਈ ਰਾਇਆ, ਆਪਾਂ ਸਦਾ ਉਹਨਾਂ ਨੇ ਰਹਿਣਾ। ਤੁਹਾਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜੋ ਗੱਲ ਅਸਲੀਅਤ ਨੂੰ ਲੈ ਕੇ ਜਾਇਆ ਕਰੀਏ। ਤੁਹਾਡਾ ਧੰਨਵਾਦ ਹੈ, ਕਿਉਂਕਿ ਅੱਜ ਵਿਕਾਊ ਮੀਡੀਆ ਬਹੁਤ ਬੈਠਾ। ਇੱਕ ਸਮਾਂ ਸੀ ਜਦੋਂ ਕਹਿੰਦੇ ਸੀ ਕਿ ਇਹਦਾ ਕੰਮ ਨਹੀਂ ਚੱਲਦਾ ਤਾਂ ਲੁਧਿਆਣੇ ਜਾ ਕੇ ਗਾਇਕੀ ਸ਼ੁਰੂ ਕਰ ਦਿਓ, ਫਿਰ ਆਏ ਪ੍ਰੋਪਰ ਦਿੱਲੀ ਦੀ। ਹੁਣ ਇਹ ਆ ਗਿਆ ਜੇ ਰੋਟੀ ਘਰ ਨਹੀਂ ਬਣਦੀ, ਦੋ ਢਾਈ ਸੌ ਦਾ ਮੇਜ਼ ਲੈ ਲਓ, ਦੋ ਕੁਰਸੀਆਂ, ਇੱਕ ਇੱਕ ਖੂੰਜੇ ਬਹਿ ਜਾਓ, ਇੱਕ ਬਹਿ ਜਾਓ, ਜੋ ਗੱਲਾਂ ਫਲਾਣਾ ਬੀਜੇਪੀ ਚੱਲਿਆ, ਫਲਾਣਾ ਮਰ ਗਿਆ, ਫਲਾਣਾ ਜੰਮ ਪਿਆ, ਉਹ ਲੋਕਾਂ ਦਾ ਨਹੀਂ ਇੱਥੇ ਚੱਲਣੀ। ਤੇ ਤੁਹਾਡਾ ਧੰਨਵਾਦ ਹੈ ਜਿਹੜੇ ਤੁਸੀਂ ਪੰਜਾਬ ਦੇ ਲਈ ਦਿਨ ਰਾਤ ਇੱਕ ਕਰਦੇ ਹੋ। ਤੇ ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ, ਜੋ ਅੱਜ ਗੁੰਡਾ ਰਾਜ ਪੰਜਾਬ ਦੇ ਵਿੱਚ ਹੈ, ਤੁਸੀਂ ਸੱਚ ਬੋਲਦੇ ਹੋ, ਆਪਣਾ ਵਿਚਾਰ ਰੱਖਿਆ ਕਰੋ, ਤੁਸੀਂ ਆਪਣੇ ਪਰਿਵਾਰਾਂ ਦੇ ਵਿਚਾਰ ਰੱਖਣਾ। ਇੱਥੇ ਆਏ ਹੋ, ਤੁਹਾਡਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।